ਜੀ ਮਿੱਤਰੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਆਪਾਂ ਚੱਲੇ ਆਂ ਜੀ ਕਤਰਵਾ ਆਪਣੇ ਮਿੱਤਰ ਦੀ ਗੱਡੀ ਕੋਲ। ਉਹ ਹੋ ਗਿਆ ਸੀ ਬਿਮਾਰ ਤੇ ਉਹ ਆਪਣੇ ਵਾਲੀ ਗੱਡੀ ਤੇ ਲੋਕਲ ਚੱਕਰ ਲਾਉਣ ਗਿਆ। ਉਹਦੀ ਗੱਡੀ ਹੁਣ ਕਤਰਵੇ ਖਾਲੀ ਨਹੀਂ ਹੋਈ ਸੀ। ਸੋ ਆਪਾਂ ਜਾ ਰਹੇ ਹਾਂ ਲੈਣ ਵਾਸਤੇ। ਸੋ ਇਹ ਤੁਸੀਂ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਦੀ ਕੰਧ ਆ ਗਈ, ਕੋਲੇ ਆਪਣੇ ਇੱਕ ਪਾਣੀ ਦੀ ਬੋਤਲ ਤੇ ਰੋਟੀਆਂ ਲੈ ਲਈਆਂ ਰਾਤ ਵਾਸਤੇ, ਕਿਉਂਕਿ ਟ੍ਰੇਨ ਦਾ ਜਿਹੜਾ ਖਾਣਾ ਉਹ ਆਪਾਂ ਨੂੰ ਜ਼ਿਆਦਾ ਪਸੰਦ ਨਹੀਂ ਹੈਗਾ। ਟਾਈਮ ਜੀ ਹੋ ਚੁੱਕਿਆ, ਸ਼ਾਮ ਦੇ 4 ਵੱਜ ਚੁੱਕੇ ਨੇ ਤੇ 5 ਵਜੇ ਆਪਾਂ ਮਾਨਸਾ ਤੋਂ ਟਰੇਨ ਫੜਨੀ ਆ ਬਠਿੰਡੇ ਲਈ ਤੇ ਉਸ ਤੋਂ ਬਾਅਦ ਬਠਿੰਡਾ ਟੂ ਸਿੱਧੀ ਪਾਲਨਪੁਰ। ਉਹ ਤੇ ਆਪਣਾ ਮਿੱਤਰ ਆ ਗਿਆ ਸੀ। ਲੈਂਥ ਬ੍ਰੋ, ਲੈਂਥ ਬ੍ਰੋ। ਓਹੋ, ਇਹਦਾ ਮੂੰਹ ਰਹਿ ਗਿਆ ਸੀ। ਆਹ ਸ਼ਕਲ ਦੇਖ ਲਓ ਬੰਦੇ ਦੀ। ਆ ਰਹਿ ਗਿਆ ਸੀ ਸਾਡਾ ਬੰਦਾ ਇੱਕ। ਇੱਧਰ ਰੱਖੀ, ਕਦੇ ਇੱਧਰ ਟਰੈਕਟਰ ਚੜਾ ਨੇ। Vlog blue.
ਓਏ, ਆਹ ਕੀ ਹੋ ਗਿਆ ਸੀ?
ਵਲੌਗ ਵਲੂਗ ਜਿਹਦਾ ਬਣਦੀ ਰਹਿੰਦੇ ਆ। ਜੰਪ ਹੌਲੀ ਟਪਾਇਆ ਕਰ।
ਨਾ ਨਾ, ਨਜ਼ਾਰਾ ਹੀ ਬਾਹਲਾ ਆਉਂਦਾ, ਐਪ ਤੇ ਤਾਂ ਬਾਹਲਾ ਨਜ਼ਾਰਾ ਆਉਂਦਾ।
ਇਹਨੇ ਹੁਣ ਆਪਾਂ ਨੂੰ ਛੱਡ ਦੇਣਾ ਸਟੇਸ਼ਨ ਤੇ।
ਹਾਂ, ਮਾਨਸਾ railway station.
Mansa railway station ਤੇ।
ਉੱਥੇ ਹੋ ਗਈ ਟ੍ਰੇਨ।
ਬਸ ਉਸ ਤੋਂ ਬਾਅਦ ਆਪਣੀ ਗੱਡੀ। ਲਓ ਜੀ ਮਿੱਤਰ ਪਿਆਰਿਓ, ਆਪਾਂ ਪਹੁੰਚ ਗਏ ਹਾਂ ਜੀ ਮਾਨਸਾ ਰੇਲਵੇ ਸਟੇਸ਼ਨ ਦੇ ਉੱਤੇ ਤੇ ਤਾਰੀ ਨੂੰ ਭੇਜਤਾ ਟਿਕਟਾਂ ਲੈਣ ਵਾਸਤੇ। ਠੀਕ ਆ ਜੀ। ਹਾਂ, ਮੇਰੇ ਮਗਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਸਾਹਮਣੇ ਰੇਲਵੇ ਸਟੇਸ਼ਨ ਆ। ਇਹਦਾ ਕੰਮ ਤੁਹਾਨੂੰ ਪਤਾ ਕਿ ਹੁਣ ਜੋਰਾਂ ਸ਼ੋਰਾਂ ਤੇ ਸਾਰੇ ਸਟੇਸ਼ਨਾਂ ਦਾ ਜਿਹੜਾ ਉਹ ਚੱਲ ਰਿਹਾ। ਠੀਕ ਆ ਜੀ। ਉਹ ਇੱਥੋਂ ਆਪਾਂ ਟ੍ਰੇਨ ਫੜਾਂਗੇ ਹੁਣ ਬਠਿੰਡਾ ਲਈ। ਤਾਰੀ ਗਿਆ ਟਿਕਟਾਂ ਲੈਣ ਤੇ ਬਾਬੇ ਦਾ ਲੈ ਕੇ ਨਾਂ ਬਹਿ ਜਾਣਾ ਵਿੱਚ ਤੇ ਸਿੱਧਾ ਉਤਰਨਾ ਬਠਿੰਡੇ। ਬਠਿੰਡੇ ਦੂਜੀ ਟ੍ਰੇਨ ਫੜਨੀ ਆ, ਸਿੱਧਾ ਜਾਵਾਂਗੇ ਪਾਲਨਪੁਰ। ਲਓ ਵੀ ਮਿੱਤਰੋ, ਟ੍ਰੇਨ ਦੀ ਹੋ ਚੁੱਕੀ ਆ ਅਨਾਉਂਸਮੈਂਟ ਤੇ
ਆਪਣਾ ਭਰਾ ਪ੍ਰੀਤ ਘੈਂਟ ਜਾ ਰਿਹਾ ਅਲਵਿਦਾ ਮਾਨਸਾ ਨੂੰ ਤੇ ਹੁਣ ਇਹ ਜਾਊਗਾ ਕਿਹੜੇ ਪਾਸੇ? ਪਾਲਮਪੁਰ, ਗੁਜਰਾਤ। ਇਹ ਤੋਂ ਬਾਅਦ ਫੇਰ ਮਿਲਦੇ ਹਾਂ ਆਪਾਂ। ਸਾਡੀ ਉਹ ਟ੍ਰੇਨ ਆ ਗਈ।
ਬਾਈ ਨੂੰ ਕਿਹਾ ਸੀ, ਮੈਂ ਕਿਹਾ ਵਗ ਜਾ, ਕਾਹਨੂੰ ਟਾਈਮ ਖਰਾਬ ਕਰਦਾ ਨਾ।
ਨਾ, ਨਾ,
ਘੰਟਾ ਭਰ ਹੋ ਗਿਆ ਨਾਲ ਹੀ ਖੜੇ ਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਥੋੜਾ ਚੱਕਰ ਹੋਰ ਸੀ, ਫੇਰ ਦੱਸਾਂਗੇ ਅਗਲੀ ਵੀਡੀਓ 'ਚ ਅਸੀਂ ਵੀ ਕਿਉਂ ਅਸੀਂ ਲੇਟ ਹੋ ਗਏ। ਚਲੋ, ਟ੍ਰੇਨ
ਲੇਟ ਦਾ ਕਾਹਦਾ, ਆਪਾਂ ਆਪਣੇ ਟਾਈਮ ਤੇ ਸਹੀ ਆ ਵੀਰੇ। ਆਹ ਤਾਂ ਟ੍ਰੇਨ ਹੀ ਹੁਣ 4 ਮਿੰਟ ਲੇਟ ਆ, ਅਸੀਂ ਕੀ ਕਰ ਸਕਦੇ ਹਾਂ?
ਵਧੀਆ, ਪ੍ਰੀਤ ਘੈਂਟ ਭਰਾ ਜਾ ਰਿਹਾ ਆਪਣਾ ਪਾਲਮਪੁਰ, ਗੁਜਰਾਤ। ਰੱਬ ਇਹਨਾਂ ਦੀ ਯਾਤਰਾ ਸਫਲ ਕਰੇ, ਹਨਾ? ਚੜ੍ਹਦੀ ਕਲਾ ਬਾਈ। ਓਕੇ।
ਚੋਰੀ ਚਕਾਰੀ ਤੋਂ ਬਚਾਵੇ, ਬਾਕੀ ਤਾਂ ਅਸੀਂ ਆਪੇ ਸਾਂਭ ਲਾਂਗੇ।
ਪਰਸ ਸਾਂਭ ਕੇ ਰੱਖੀਂ।
ਲੜਾਈ ਪੜਾਈ ਦਾ ਸਾਨੂੰ ਕੋਈ ਦਿੱਕਤ ਨਹੀਂ।
ਠੀਕ ਹੈ, ਪਰਸ ਕੱਢਣਾ ਚਾਹੁੰਦੇ, ਘਸੁੰਨ ਮਾਰ ਦੀਂ ਇੱਕ।
ਨਾ ਨਾ, ਅਸੀਂ ਆਪ ਹੀ ਫੜਾ ਦਾਂਗੇ ਵੀ ਲੈ ਜਾ ਬਾਈ, ਖਾਲੀ ਆ। ਪੈਸੇ ਤਾਂ ਚੋਰ ਜੇਬ 'ਚ ਪਾਏ ਹੋਏ ਨੇ।
ਐਵੇਂ ਨਾ ਕਹਿ।
ਲੈ, ਜਦੋਂ ਵਲੌਗ ਚਾੜੂੰਗਾ ਤੈਨੂੰ ਮੈਂ ਪਾ ਲੈਣਾ।
ਐਵੇਂ ਨਹੀਂ ਕਹਿਣਾ।
ਨਾ ਨਾ, ਵੀਰੇ, ਸੁਣ ਲਓ, ਮੇਰੇ ਸਫ਼ਰ ਦੇ ਵਿੱਚ ਮੈਂ ਤੁਹਾਨੂੰ ਵੀ ਰਾਏ ਦੇ ਦਿੰਦਾ, ਇਹ ਤਿੰਨ ਚਾਰ ਜਗ੍ਹਾ ਪੈਸੇ ਰੱਖੋ ਤੇ ਉਹੀ ਕੰਮ ਮੈਂ ਕੀਤਾ ਹੋਇਆ।
ਹਾਂ, ਸਹੀ ਗੱਲ ਹੈ।
ਮੇਰੇ ਬੈਗ 'ਚ ਵੀ ਪੈਸੇ,
ਉਹਦੇ ਕਹਿਣ ਮੈਂ ਕਹੂੰਗਾ, ਦਿਖਾਉਣ ਵਾਲਾ, ਨਹੀਂ, ਦਿਖਾਉਣ ਵਾਲਾ ਬਟੂਆ ਕੋਈ ਹੋਰ ਹੋਵੇ, ਪੈਸਿਆਂ ਵਾਲਾ ਹੋਰ ਹੋਵੇ।
ਬਿਲਕੁਲ।
ਇੱਕ ਸੀਕ੍ਰੇਟ ਹੋਵੇ ਵੀ ਆਪਣਾ ਕਿਰਾਇਆ ਤਾਂ ਕੋਲੇ ਹੋਵੇ ਨਾ। ਸੋ ਆਪਣੀ ਟ੍ਰੇਨ ਆ ਗਈ। ਸੋ ਭਰਾ ਆਪਣਾ ਪ੍ਰੀਤ ਘੈਂਟ, I love you bro. Okay.
ਆ ਗਈ, ਆ ਗਈ।
ਹਾਂ, ਟ੍ਰੇਨ ਆ ਗਈ ਭਰਾ।
ਤਾਰੀ, ਦੁਨੀਆ ਤੰਗ ਤਾਂ ਨਹੀਂ ਤੂੰ?
ਓਕੇ।
ਮਾਰ ਛਾਲ ਭੈਣ ਦਾ।
I love you. ਚੱਲ ਠੀਕ ਹੈ ਬਾਈ, ਓਕੇ, thank you.
ਕਸ਼ਟ ਕੱਟਣ ਆ ਰਹੀ ਆ।
ਹਾਂ, ਟ੍ਰੇਨ ਦਿਖਾ ਦਈਏ ਆਪਾਂ।
ਕਹਾਂ ਮੈਨੂੰ ਤਾਰੀ?
ਨਹੀਂ, ਟ੍ਰੇਨ ਆ ਗਈ ਟ੍ਰੇਨ।
ਤਾਰੀ ਕਵੇ।
ਉਰਾਂ ਹੋ ਜਾ, ਕਹਿੰਦਾ ਮੈਂ ਥੱਲੇ ਆ ਜਾਏਗਾ।
ਕਹੀਂ।
ਥੱਲੇ ਆ ਜਾਏਗਾ। ਉਰਾਂ ਆ ਜਾ ਤਾਰੀ। ਉਹ ਨਾ ਤਾਰੀ, ਨਹੀਂ ਮਰਨਾ ਤੂੰ ਅੱਜ, ਨਹੀਂ ਮਰਨਾ, ਨਹੀਂ ਮਰਨਾ ਕੰਜਰਾ, ਨਹੀਂ ਮਰਨਾ।
ਠੀਕ ਹੈ ਬਾਈ।
ਹਾਂਜੀ, ਓਕੇ।
ਓਕੇ ਮੇਰੇ ਯਾਰ।
Okay, I love you. Okay by. So by, okay, ਫਿਰ ਮਿਲਦੇ ਹਾਂ।
ਓਕੇ, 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 ਓਕੇ। ਤਾਰੀ, ਆ ਜਾ ਮੇਰਾ ਸਾਲਿਆ ਨਾਲ ਹੀ।
ਜਾ ਲੈ ਜਾ।
ਓਏ, ਇਹਨੂੰ ਹੱਥ ਨਹੀਂ ਮਿਲਾਉਂਦਾ ਮੈਂ ਤਾਂ, ਤੇਰਾ ਹੱਥ ਫੜਦਾ ਹੀ ਕਿਤੇ ਭੈਣ।
ਚਾੜੀ ਕਿਹੜੇ ਡੱਬੇ 'ਚ ਵੜੋਗੇ? ਲਓ ਬਾਈ।
ਲੈ ਵੀ ਮਿੱਤਰੋ, ਮੈਂ ਤੇ ਤਾਰੀ ਹੋ ਚੁੱਕੇ ਹਾਂ ਸਵਾਰ ਤੇ ਇੱਥੇ ਬਸ ਸੀਟ ਹੀ ਆ, ਕੋਈ ਐਡੀ ਭੀੜ ਭੜੱਕੇ ਵਾਲਾ ਕੰਮ ਹੈ ਨਹੀਂ। ਇਸ ਤੋਂ ਬਾਅਦ ਦਾ ਤੁਹਾਨੂੰ ਦਿਖਾਵਾਂ ਵਿਊ, ਠੀਕ ਆ ਜੀ। ਸੋ ਕਹਿ ਚੁੱਕੇ ਹਾਂ ਕੇਰਾਂ ਦਾ ਅਲਵਿਦਾ ਮਾਨਸਾ, ਮਿਲਦੇ ਹਾਂ 3-4 ਦਿਨ ਬਾਅਦ। ਭੱਜਿਆ ਭੱਜਿਆ, ਇਕੱਠ ਬਹੁਤ ਆ ਇੱਥੇ। ਪਹੁੰਚ ਚੁੱਕੇ ਹਾਂ ਬਠਿੰਡਾ ਤੇ ਇਕੱਠ ਤੁਸੀਂ ਪਿੱਛੇ ਦੇਖ ਹੀ ਸਕਦੇ ਹੋ। ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ ਜੀ, ਬਹੁਤ ਬੁਰਾ ਹਾਲ ਆ। ਤਾਰੀ। ਬਠਿੰਡੇ ਤੋਂ ਆਪਾਂ ਚੱਲ ਪਏ ਜੀ ਤੇ ਹੁਣ ਤਕਰੀਬਨ ਹਨੂੰਮਾਨਗੜ੍ਹ ਤੱਕ ਗਏ ਹਾਂ ਤੇ ਇੱਥੇ ਆ ਕੇ ਥੋੜ੍ਹੀ ਜਿਹੀ ਸੀਟ ਮਿਲੀ ਆ। ਸੀਟ ਮਿਲਣ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਚੱਲ ਚੱਲ ਕੇ ਜਿਹੜੀ ਟ੍ਰੇਨ ਆ ਦਿਖਾ ਦਈਏ। ਬੈਠੇ ਹੋਏ ਆ। ਲੈ ਵੀ ਮਿੱਤਰੋ, ਹਨੂੰਮਾਨਗੜ੍ਹ ਆ ਕੇ ਸਾਨੂੰ ਸੀਟ ਮਿਲ ਗਈ ਤੇ ਆਹ ਦੋ ਬਾਈਆਂ ਨੇ ਵੀ ਕਤਰਵੇ ਜਾਣਾ, ਪਾਲਨਪੁਰ ਉਤਰ ਕੇ ਉੱਥੋਂ ਕਤਰਵੇ ਦਾ ਸਫ਼ਰ ਆ ਸਾਡਾ, ਇਕੱਠਾ ਹੀ ਆ। ਤੇ ਇੱਕ ਬਾਈ ਆ ਉੱਤੇ ਪਿਆ, ਇਹਨੇ ਜਾਣਾ ਸੰਗਤਪੁਰੀਆਂ ਦੇ ਹੋਟਲ ਤੇ। ਸੋ ਸਾਰਿਆਂ ਦਾ ਸਫ਼ਰ ਸਾਡਾ ਵਧੀਆ ਲੰਘੂ। ਲਓ ਵੀ ਮਿੱਤਰੋ, ਪ੍ਰਸ਼ਾਦਾ ਪਾਣੀ ਅਸੀਂ ਛਕ ਲਿਆ, ਤਕਰੀਬਨ 10:15 ਦੇ ਲਗਭਗ ਜੇ ਹੁਣ ਤੇ ਬਸ ਵਲੌਗ ਦਾ ਟਾਈਮ ਹੀ ਲੱਗਿਆ, ਕਿਉਂਕਿ ਹੁਣ ਥੋੜ੍ਹੇ ਜਿਹੇ ਸੌਖੇ ਆ, ਸੀਟ ਵੀ ਆ, ਸਾਰੀ ਓਨਲੀ ਸਾਡੀ ਬੈਠੀ ਆ। ਗਿਆਨੀ ਬਾਈ, ਇਹਨਾਂ ਨੇ ਵੀ ਉੱਥੇ ਹੀ ਜਾਣਾ ਕਤਰਵੇ ਤੇ ਆਪਾਂ ਨੇ ਵੀ ਜਾਣਾ ਕਤਰਵੇ। ਵਿੰਡੋ ਸੀਟ ਤੇ, ਜਿਹੜੀ ਕਿ ਸਾਰਿਆਂ ਨੂੰ ਪਸੰਦ ਹੁੰਦੀ ਹੈ, ਲਗਭਗ ਬਹੁਤ ਜਣਿਆਂ ਦੀ ਪਸੰਦ ਹੁੰਦੀ ਹੈ ਵਿੰਡੋ ਸੀਟ। ਤਕਰੀਬਨ 10:30 ਦਾ ਸਮਾਂ ਹੋ ਚੁੱਕਿਆ ਤੇ ਸਾਰਿਆਂ ਨੂੰ ਨੀਂਦ ਆ ਜਿਹੜੀ ਉਹ ਜ਼ੋਰਾਂ ਸ਼ੋਰਾਂ ਨਾਲ ਚੜ੍ਹਨ ਲੱਗ ਗਈ। ਲੈ ਵੀ ਮਿੱਤਰੋ, 11 ਵੱਜ ਗਏ। 11 ਵਜੇ ਜਾ ਕੇ ਮਿਲੀ ਆ ਜਗ੍ਹਾ। ਆਪਾਂ ਉੱਪਰ ਸੌਂ ਜਾਣਾ, ਤਾਰੀ ਹੋਰੀਂ ਬੈਠਾ ਥੱਲੇ। ਤਾਰੀ ਝਾਕਦਾ ਸੀ ਮੇਰਾ ਨੰਬਰ ਕਦੋਂ ਆਊ। 11 ਵੱਜ ਗਏ, ਹੁਣ ਆਪਾਂ ਨੇ ਸੌਂ ਜਾਣਾ। ਜੀ ਤਾਂ ਨਹੀਂ ਕਰਦਾ ਤਾਂ ਆਉਣ ਨੂੰ? ਕਰਦਾ ਤਾਂ ਹੈਗਾ, ਜਾਣ ਕੇ ਨਹੀਂ ਉਹ ਕਰਦਾ। Good night.